ਪਿਆ ਅੱਜ ਕੱਲ।
19 ਕਿਲੋ ਤੇ ਬੰਦਾ ਸੌਹਾਂ ਖਾਂਦਾ ਸੀ।
ਹੂੰ।
ਠੀਕ ਆ, ਵੀ 19 ਕਿਲੋ ਨਾਰਮਲ ਸੇਵਾ ਤੇ ਅਸੀਂ ਚੋਇਆ ਵਾ। ਕਹਿੰਦਾ ਆਪਣਾ ਗਾਰੰਟੀ ਦੇ ਦੀ, ਪਰ ਆਪਣੀ ਆਦਤ ਆਪਾਂ ਗਾਰੰਟੀ ਦਿੰਦੇ ਨਹੀਂ ਸਾਰੀਆਂ ਚੀਜ਼ਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਪਹਿਲਾਂ ਦੱਸ ਦਿੰਨਾ ਕਿ ਅੱਜ ਦੀ ਵੀਡੀਓ ਥੋੜੀ ਜਿਹੀ ਵੀਰੇ ਲੰਬੀ ਹੋਣ ਵਾਲੀ ਆ, ਕਿਉਂਕਿ ਬਾਈ ਕੋਲ ਨਗ 8 ਆ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੇ ਕੱਲੇ ਨਗ ਦੀ ਆਪਾਂ ਫੁੱਲ ਡਿਟੇਲ ਲੈ ਕੇ ਦੇਵਾਂਗੇ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਬਿਲਕੁਲ ਜਾਇਜ਼ ਹੀ ਹੋ ਜਾਣੇ ਆ, ਛੋਟੇ ਤੋਂ ਛੋਟਾ ਮੁੱਲ ਤੇ ਚੰਗੇ ਤੋਂ ਚੰਗਾ ਮੁੱਲ। ਜਿੰਨਾ ਚ ਸੂਏ ਸਵਾਏ ਨਗ ਵੀ ਆ, ਕ੍ਰੋਸ ਅੰਗ ਵੀ ਆ, ਜਰਸੀ ਵੀ ਆ, ਆਇਰ ਸ਼ਹਿਰ ਵੀ ਆ। ਵੀਡੀਓ ਨੂੰ ਗੌਰ ਨਾਲ ਦੇਖਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜਾ ਨਗ ਤੁਹਾਨੂੰ ਫਿੱਟ ਆ ਗਿਆ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਹੈ ਵੱਡੇ ਬਾਈ।
8 ਨਗ ਆ ਬਾਈ?
8 ਆ ਬਾਈ, ਗਾਈਆਂ ਤਾਂ ਹੋਰ ਵੀ ਆ, ਜਾਣ ਕੇ 8 ਪਾਉਣ ਲੱਗਿਆ।
ਠੀਕ ਆ।
ਹਾਂ।
ਮੁੱਲ ਅੱਜ ਕਿੰਨੇ ਤੋਂ ਸਟਾਰਟ ਹੋ ਜਾਣਾ?
ਮੁੱਲ 48 ਤੋਂ ਲੈ ਕੇ 71 ਤਾਈਂ ਆ।
71 ਤੱਕ।
ਹਾਂਜੀ ਬਾਈ।
ਠੀਕ ਆ, ਦੁੱਧ ਕਿੰਨੇ ਤੋਂ ਸਟਾਰਟ ਹੋ ਜਾਣਾ?
ਦੁੱਧ 15 16 ਤੋਂ ਲੈ ਕੇ 23 24 ਤੱਕ ਵਾਲੀਆਂ ਗਾਈਆਂ ਬਾਈ ਸਾਰੀਆਂ।
23 24 ਤੱਕ।
ਹਾਂਜੀ ਬਾਈ।
ਠੀਕ ਆ, ਕਿੱਧਰੋਂ ਲੱਗ ਗਏ ਬਾਈ?
ਬਾਹ ਸੂਈ ਤੋਂ ਲੱਗ ਜਾਂਦੇ ਆ ਬਾਈ।
ਸੂਆ ਕਿੰਨਵਾਂ ਵੈੜਦਾ ਜੀ?
ਬਾਈ ਰੀਜਨਲ ਦੂਜੇ ਸੂਏ ਆ। ਇਹ ਪਹਿਲਣ ਵੱਛੀ ਪਿਛਲੇ ਸੂਏ ਮੈਥੋਂ ਹੀ ਗਈ ਆ।
ਠੀਕ ਆ। ਹੂੰ।
ਆਪਾਂ ਦੱਸ ਵੀ ਦਿੰਦੇ ਆ, ਹਰਗੇ ਵਾਲੇ ਮੇਰੀ ਭੂਆ, ਉਹਨਾਂ ਕੋਲੇ ਸੀ।
ਹੂੰ। ਹੂੰ।
ਨਾਰਮਲ ਸੇਵਾ ਤੇ 16 17 ਕਿਲੋ ਦੁੱਧ ਇਹਦਾ ਚੋਈ ਗਏ ਆ।
ਅੱਛਾ।
ਕੱਲ ਦੀ ਸੂਈ ਵੀ ਆਪਣੇ ਕੋਲੇ ਅੱਜ ਤੜਕੇ ਲਿਆਂਦੀ ਆ, ਵੀ ਵੇਚਣ ਨੂੰ ਇੱਥੇ ਆ ਗਈ, ਉਹ ਬਾਹਰ ਚਲੇ ਗਏ ਆ।
ਅੱਛਾ। ਹੂੰ।
ਠੀਕ ਆ, ਥਣਾਂ ਦੀ, ਜੇਰ ਦੀ, ਠੰਡੀ ਸੀਲ ਦੀ ਆਪਣੀ ਯਾਰ ਫੁੱਲ ਬੜਾ ਫੁੱਲ ਗਾਰੰਟੀ ਆ। ਮਗਰ ਵੱਛਾ, ਉਹਦੇ ਵੀ ਵੱਛਾ, ਦੋਵਾਂ ਦੇ ਮਗਰ ਵੱਛੇ ਹੀ ਆ।
ਜੇਰ ਕੰਪਲੀਟ ਆ?
ਗਾਰੰਟੀ ਹੋਊਗੀ ਬਾਈ ਜੇਰ ਦੀ।
ਠੀਕ ਆ।
ਹਾਂ।
ਬਾਕੀ ਜਰਸੀ ਦਾ ਵੀਰੇ ਜਿਹੜਾ ਦੁੱਧ ਹੁੰਦਾ ਉਹ ਸੰਗਲਾ।
ਇੱਕ ਹੋਰ ਬਰਾੜਾ ਦੱਸ ਦਿੰਦਾ, ਕੋਈ ਐ ਨਹੀਂ ਕਿ ਵੀਡੀਓ ਬਣਾਉਣੀ ਆ ਤੇ ਸਿੱਧੀ ਛੱਡੀ ਆ।
ਹਾਂਜੀ। ਹੂੰ।
ਠੀਕ ਆ, ਉਹਨਾਂ ਦੀ ਤੜਕ ਵੈੜ ਚੋਈ ਵੀ ਆ, ਥਣਾਂ 'ਚ ਦੁੱਧ ਹੀ ਛੱਡਿਆ।
ਹੂੰ। ਹੂੰ।
5.5 ਤੋਂ 6 ਕਿਲੋ ਦੁੱਧ ਬੋਲਾ ਕੱਢਿਆ ਵਾ ਵੈੜ ਦਾ, ਇੱਕ ਡੰਗ ਦਾ ਬਾਈ।
ਇੱਕ ਡੰਗ ਦਾ 11 12 ਕਿਲੋ ਹੋ ਗਿਆ।
ਆਰਾਮ ਨਾਲ ਬਾਈ ਹੱਸ ਕੇ ਹੋਊਗਾ।
ਚਲੋ ਜੇ ਬਈ ਛੱਡਿਆ ਵੀ ਹੋਵੇ, ਤੁਸੀਂ ਛੱਡਿਆ ਮੰਨ ਕੇ ਆ ਜਾਓ ਆਪਦੀ, ਜਦੋਂ ਦੋ ਟਾਈਮ ਚਵਾਈ ਕਰਕੇ ਤਿੰਨ ਟਾਈਮ ਚਵਾਈ ਕਰਕੇ ਲੈ ਜਾਓ, ਉਦੋਂ 11 12 ਕਿਲੋ ਚਵਾ ਦਾਂਗੇ।
ਬਾਈ ਯਾਰ ਤਸੱਲੀ ਕਰਕੇ ਲਿਜਾਵੇ, ਅਗਲੇ ਨੇ ਪੈਸੇ ਲਾਉਣੇ ਆ, ਰੁਪਈਏ 10 ਬਣਾਉਣੇ ਔਖੇ ਆ ਬਾਈ।
ਹੂੰ। ਹੂੰ।
ਆਪਣਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਆਪਣੇ ਘਰੇ ਆਵੇ ਅਗਲਾ ਤਸੱਲੀ ਕਰਕੇ ਲਿਜਾਵੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ, ਲੰਮਾ ਹੀ ਤੋਰ ਦੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਚੰਗਾ। ਤੇ ਇਹਦੇ ਚ ਬਾਈ ਹਨਾ, ਇਹ ਹੁਣ ਸੂਇਆ ਸਵਾਇਆ ਨਾਗਾ, ਜੇਰ ਦੀ
ਗਾਰੰਟੀ ਵੀਰੇ 6 ਫੈਟ ਦੀ ਗਾਰੰਟੀ ਹੋਊਗੀ ਨਾਲ ਵਹਿੜ ਦੀ।
ਨਾਲ ਫੈਟ ਦੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂ, ਦੁੱਧ ਅਗਲੇ ਦੀ ਸੇਵਾ ਦਾ ਹੋਊਗਾ। ਉਹਨਾਂ ਨੇ ਨਾਰਮਲ ਸੇਵਾ ਤੇ 15, 16, 17 ਤੱਕ ਚੋਈ ਗਏ ਆ, ਭੈਣ ਭਰਾ ਉਹਦੀ ਸਮਝ ਨਾਲ ਲੈਣ।
ਠੀਕ ਆ।
ਹਾਂ।
ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰ ਹੀ ਸਕਦੇ ਹੋ। ਦੁੱਧ ਸੇਵਾ ਦੇ ਸਿਰ ਤੇ ਆ, 11 ਕਿਲੋ ਦੇ ਲਗਭਗ ਬੌਲੀ ਤਿਆਰ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਲਿਓ ਜੀ। ਇੱਕ ਹੋਰ ਗੱਲ ਬਾਈ, ਕੋਈ ਸੱਜਣ ਭਰਾ ਮੰਨ ਲਓ 50-100 ਕਿਲੋਮੀਟਰ ਤੋਂ ਚੱਲ ਕੇ ਆ ਗਿਆ ਹਨਾ, ਇੱਥੇ ਆਏ ਤੇ ਬਾਈ ਕੋਈ ਥਣਾ ਚੋਂ 19 21 ਨਿਕਲ ਜੇ, ਲੱਤ ਛੜ ਮਾਰ ਜੇ।
ਹਾਂਜੀ ਬਾਈ, ਜਿੰਨਾ ਅਗਲੇ ਦਾ ਤੇਲ ਦਾ ਖਰਚਾ ਹੋਇਆ, ਜਿੰਨੀ ਅਗਲੇ ਨੇ ਸਾਈ ਪਾਈ, ਉਹ ਤੋਂ ਸਭ ਕੁਝ ਦੁੱਗਣਾ ਮੋੜਾਂਗੇ।
ਇੱਥੇ
ਸਾਈ ਵੀ ਦੁੱਗਣੀ ਮੁੜੂ, ਤੇਲ ਖਰਚਾ ਵੀ ਦੇ ਕੇ ਮੋੜਾਂਗੇ, ਵਹਿੜ ਉਹੋ ਜਿਹਾ ਕੋਈ ਨੁਕਸ ਨਿਕਲੇ ਆਪਣੇ ਪਸ਼ੂ 'ਚ।
ਥਣਾ ਚੋਂ ਤੇ ਮੰਨ ਲਓ ਭਾਰ ਪਿੱਛੇ ਚੋਂ ਕੋਈ ਨੁਕਸ ਕੱਢ ਜੇ,
ਹਾਂ, ਭਾਰ ਪਿੱਛੇ ਜੋ ਬਾਹਰ ਗੱਬਣਾ ਵੀ ਖੜੀਆਂ ਉਹਨਾਂ ਦੀ ਵੀ
ਜਾਣੀ ਵੱਡੀ ਛੋਟੀ ਆਪਦੀ ਵੇਖ ਕੇ ਆਵੇ।
ਵੇਖ ਕੇ ਆਵੇ ਅਗਲਾ ਬਈ।
ਜੇ ਹੋਰ ਕਿਸੇ ਸਾਰੇ ਕਾਹੇ ਦੀ ਗਾਰੰਟੀ ਆ।
ਮੈਂ ਕਿਹਾ ਫੁੱਲ ਬੜਾ ਫੁੱਲ ਹੋਊ ਬਰਾੜਾ, ਕਹਿਣ ਦੀਆਂ ਗੱਲਾਂ ਨਹੀਂ।
ਠੀਕ ਆ ਬਾਈ।
ਦੂਜਾ ਸੂਆ ਸੂਈ ਆ ਬਰਾੜਾ, ਤੜਕਿਓ ਸੂਈ ਆ, ਇਹਦੇ ਵੀ ਵੱਛਾ ਦਿੱਤਾ ਬਾਈ।
ਹਾਂ, ਬੱਚਾ ਕੀ ਦਿੱਤਾ ਜੀ? ਬੱਚਾ ਹੀ ਦਿੱਤਾ।
ਹਾਂ, ਗਾਰੰਟੀ ਆ ਵੀਰੇ ਜੇਰ ਦੀ ਵੀ ਪੈ ਗਈ ਵੀਰੇ, ਓਕੇ ਆ ਜਮਾ, ਵੀਡੀਓ ਮਿਲੂਗੀ ਜੇਰ ਪਈ ਜਾਂਦੀ ਦੀ ਵੀ ਤੇ ਡਿੱਗੀ ਦੀ ਵੀ।
ਜੇਰ ਦੀ ਪੈ ਗਈ। ਠੀਕ ਆ, ਠੀਕ ਆ।
ਠੀਕ ਆ, ਇਹਦਾ ਬੋਲਾ ਕੱਢਿਆ 3.5 ਕਿਲੋ ਮੈਂ ਜੇਰ ਪੈਣ ਤੋਂ ਪਹਿਲਾਂ।
ਇਹਦਾ ਠੀਕ ਆ।
ਹਾਂ ਬਾਈ, ਬਾਕੀ ਅਗਲਾ ਦੁੱਧ ਅਗਲਾ ਆਪਦੀ ਸਮਝ ਨਾਲ ਲਵੇ। ਅਗਲੇ ਨੇ 15 ਕਿਲੋ ਦੱਸਿਆ ਪਿਛਲੇ ਸੂਏ ਦਾ ਬਾਈ, ਐਰਕੀ ਅਗਲਾ ਆਪਦੀ ਸਮਝ ਨਾਲ ਲੈ ਲਵੇ
ਠੀਕ ਆ। ਇਹਦੇ ਆ ਮੂਹਰਲੇ ਪਾਸੇ ਆ ਨਾ ਮਾੜਾ ਜਿਹਾ ਟੈਮਕਣਾ।
ਬਾਈ। ਜੇ ਉਹਦੇ ਚ ਟੌਂਕਾ ਵੀ ਦੁੱਧ ਦਾ ਆ ਜੇ ਜਾਂ ਸਰਾਖ ਵੀ ਹੋਵੇ, ਠੀਕ ਆ, ਸਾਈ ਦੁੱਗਣੀ ਮੋੜ ਦਾਂਗੇ।
ਸਾਈ ਦੁੱਗਣੀ ਮੋੜ ਦਾਂਗੇ।
ਹਾਂ
ਠੀਕ ਆ। ਬਾਕੀ ਨਿੱਗਰ ਨਰੋਈ ਇਹ ਵੀ ਪੂਰੀ ਚੰਗੀ ਆ। ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਤੇ ਫੋੜ ਛਾਂਕ ਇਹਦੇ ਇੱਕ ਜਿਹੜੀ ਮਾੜਾ ਜਿਹਾ ਟੈਮਕਣਾ ਜਾਂ ਉਹੀ ਆ, ਉਹ ਚੱਲਦਾ ਨੀਗਾ। ਬਾਈ ਕਹਿੰਦਾ ਜੇ ਚੱਲ ਜੇ ਤੇ ਆਪਾਂ ਉਸ ਚੀਜ਼ ਦੇ ਦੇਣਦਾਰ ਹੋਵਾਂਗੇ।
ਬਾਈ, ਫੈਕਸ ਆਰਡਰ ਦੀ ਵੈੜ ਆ, ਰੀਜਨਲ ਪੰਜਾਬ ਵਾਲੀਆਂ ਜਰਸੀਆਂ, ਕੋਈ ਹਿਮਾਚਲ ਵਾਲੀ ਨਾ ਸਮਝ ਲੈ ਇਹਨਾਂ ਨੂੰ ਬਾਈ।
ਠੀਕ ਆ।
ਦੱਸੀ ਜਾਂਦੀਆਂ ਵੈੜਾਂ, ਤੂੰ ਵੀ ਨਿੱਤ ਵੀਡੀਓ ਬਣਾਉਣਾ ਬਰਾੜਾ। ਸਮੀ ਪਲੀ ਆ ਪੂਰੀ, ਗੋਲ ਚਾਰੇ ਪਾਸੋਂ ਐ ਫਿਰਦੀ ਆ, ਬੱਚੇ ਦਾ ਕਰਦੀ ਥੋੜਾ ਜਿਹਾ। ਤੜਕੇ 3 ਵਜੇ ਸੂਈ ਆ ਤੇ 5 ਵਜੇ ਵੈੜ ਨੇ ਜੇਰ ਪਾਤੀ ਸੀ ਬਾਈ।
ਠੀਕ ਆ, ਠੀਕ ਆ।
ਹਾਂ,
ਬਾਕੀ ਥਣ ਭਾਂਡੇ ਦੀ ਹਨਾ ਪੂਰੀ ਸਾਫ ਆ।
ਗਾਰੰਟੀ ਆ ਬਾਈ।
ਠੀਕ ਆ।
ਆਪਾਂ ਇਹ ਗਾਂ ਪਹਿਲੀ ਆ, ਜਰਸੀਆਂ ਮੇਰੇ ਕੋਲੇ ਵੀ ਬਹੁਤ ਸੂੰਦੀਆਂ, ਬੋਲਾ ਵੀ ਜਮਾ ਚਿੱਟਾ ਦੁੱਧ ਆ, ਐ ਨੀ ਗਾ ਵੀ ਕੋਈ ਪੀਲਾ ਹੋਊਗਾ ਤੇ ਕੁਛ ਹੋਊਗਾ।
ਠੀਕ ਆ,
ਹਾਂ, ਇਹ ਵੀ ਗਾਰੰਟੀ ਆ ਆਪਣੀ ਨਾਲ।
ਠੀਕ ਆ ਜੀ।
ਜੇ ਇਹਦਾ ਦੁੱਧ ਨਾ ਚਿੱਟਾ ਹੋਵੇ ਦੋਵਾਂ ਦਾ ਹੀ ਇਹਨਾਂ ਦਾ, ਅਗਲਾ ਗਾਂ ਨਾ ਲਿਜਾਵੇ।
ਇਹ ਮੱਝਾਂ ਵਰਗਾਂ ਚ ਆ ਜਾਂਦਾ ਦੁੱਧ, ਇਹ ਮੱਝ ਟੈਪ ਹੀ ਆ ਜਾਂਦੀ ਆ ਇੱਕ ਹਿਸਾਬ ਦੀ।
ਹਾਂ, ਜਾਂ ਯਾਰ ਆਪਣੀ ਵੈੜ ਗਰਮ ਹੋਵੇ ਜਾਂ ਕੁਛ ਵੀ ਹੋਵੇ ਬਾਈ, ਆਪਾਂ ਵਾਰ-ਵਾਰ ਕਹਿੰਦੇ ਆ, ਨਿਆਣਾ ਪਾਉਣਾ ਪਾਇਓ, ਨਹੀਂ ਪਾਉਣਾ ਨਾ ਪਾਇਓ। ਵੈੜਾਂ ਜ਼ਿਆਦਿਆਂ ਨੇ ਧਾਰਾਂ ਮਾਰ ਕੇ ਵੀ ਆਪਾਂ ਵਿਖਾ ਦੇਣੀਆਂ
ਜਾਇਜ਼ ਡਿਮਾਂਡ ਦੀ।
ਵੀ ਯਾਰ ਮੁੱਲ ਉਹਦਾ ਵੀ ਨਹੀਂ ਕੀਤਾ ਆਪਾਂ ਹਜੇ। ਦੋਵਾਂ ਦਾ 53 53,000 ਰੁਪਇਆ ਲੈਣਾ।
ਜੋੜਾ ਲੈ ਜੀ।
ਜੋੜਾ ਲੈ ਜੂ ਤਾਂ 51 51 ਦਾ,
ਕੱਲੀ ਕੱਲੀ 53 53 ਦੀ।
ਜੋੜਾ 51 51 ਦਾ, 1,02,000 ਦਾ।
ਠੀਕ ਆ।
ਠੀਕ ਆ, ਕੱਲੀ ਕੱਲੀ ਲੈਣੀ 53 53 ਦੀ, ਮੁੱਲ ਦੋਵਾਂ ਦਾ ਹੀ 60 60 ਆ, ਭੰਨ ਤੋੜਨਾ ਕੋਈ ਭੈਣ ਭਰਾ ਕਰੇ।
ਠੀਕ ਆ ਜੀ।
ਹਾਂ
3 ਨੰਬਰ ਵੀ ਆ ਗਈ ਬਾਈ ਜਰਸੀ ਹਨਾ।
ਦੂਜਾ ਸੂਆ ਬਾਈ।
ਹਾਂਜੀ।
ਜਿਹੜੇ ਬੰਦਿਆਂ ਤੋਂ ਘਰੇ ਵੱਛੀ ਜੰਮੀ ਆ, ਪਲੀ ਆ, ਪਹਿਲਾ ਸੂਆ ਚੋਇਆ, ਨੰਬਰ ਵੀ ਦੇ ਦਾਂਗੇ। 21 ਤੋਂ 22 ਕਿਲੋ ਦੁੱਧ ਚੋਇਆ ਉਹਨਾਂ ਨੇ ਪਲੂਣ ਦਾ। ਦਿਨ ਲੈ ਜੇ, 3 ਲੈ ਜੇ, 4 ਲੈ ਜੇ, ਠੀਕ ਆ। ਬਾਕੀ ਦੁੱਧ ਆਪਦੀ ਭੈਣ ਭਰਾ ਸਮਝ ਨਾਲ ਲੈਣ, ਆਪਾਂ 20 ਮੰਨ ਕੇ ਲਈ।
ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਵਜਨ ਵੀ ਫੁੱਲ ਆ ਤੇ ਨਾੜਾਂ ਨੂੜਾਂ ਵੀ ਐਨ ਪੂਰੀਆਂ ਟੌਪ ਦੀਆਂ ਬਾਈ।
ਦੇਖ ਸਕਦੇ ਹੋ ਤੁਸੀਂ।
ਹਾਂ,
ਆਏ ਨੀਗਾ ਬਈ, ਇੱਧਰ ਨੂੰ ਲੈ ਕੇ ਚੱਲੀ, ਇੱਧਰ ਨੂੰ ਹਨੇਰਾ ਪਊਗਾ ਕਿਉਂਕਿ ਇੱਧਰ ਨੂੰ ਲੈ ਕੇ ਚੱਲੀ।
ਐਨ ਲੈ ਜਾਣੇ ਬਾਈ।
ਥਣ ਭਾਂਡਾ ਵੀਰੇ ਚੈੱਕ ਕਰ ਲਓ, ਨਿੱਗਰ ਨਰੋਈ ਪੂਰੀ ਆ, ਗੋਲੇ ਵਰਗੀ ਵੱਛੀ ਪਈ ਆ, ਸ਼ਾਨਦਾਰ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਤੇ ਫੂੜ ਛਾਂਕ ਇਹਦੇ ਭੋਰਾ ਵੀ ਨਹੀਂ ਵੀਰੇ।
ਬਾਈ ਕਿਸੇ ਫਾਰਮ 'ਚ ਰੱਸਾ ਲਾ ਕੇ ਛੱਡੀ ਹੋਵੇ ਨਾ ਵੈੜ, ਅੱਜ ਹੀ ਇਹ 1.5 ਲੱਖ ਮੰਗ ਲੈਣਾ ਲੋਕਾਂ ਨੇ, ਠੀਕ ਆ। ਤੇ ਵੈੜ ਦਾ ਆਪਾਂ ਭਾਅ ਵੇਖ ਲਈ, ਅੱਧਾ ਹੀ ਕਰਨਾ ਬਾ, ਹਾਂ ਨਾ 71 ਦੀ ਆਫਰ ਹੀ ਛੱਡਣੀਆਂ ਅੱਜ।
ਕਿੰਨਾ ਕਰਨਾ ਆਪਾਂ ਇਹ ਆਫਰ ਹੀ ਦੇਣਾ ਹੈ।
ਹਾਂ ਮੈਂ ਗਾਰੰਟੀ ਦਿੰਨਾ, ਇੰਨੀ ਵਜਨ ਵਾਲੀ ਤੇ ਥਣ ਲੇਵੇ ਝੋਲੀ ਵਾਲੀ ਵੈੜ ਆਹ ਭਾਅ 'ਚ ਕੋਈ ਵੈੜ ਦੇ ਦੇਵੇ।
ਠੀਕ ਆ। ਤੇ ਜਿੱਦੇ ਠੀਕ ਆ।
ਹਾਂ
ਬਾਕੀ ਥਣ ਭਾਂਡੇ ਦੀ ਚੈੱਕ ਕਰ ਸਕਦੇ ਹੋ, ਪੂਰਾ ਟੌਪ ਦਾ ਮੋਟਾ ਥਣ ਲੱਗਿਆ, ਹਵਾਨੇ 'ਚ ਬਰੀਕ ਬਰੀਕ ਵੇਂਜ ਵੀ ਚੈੱਕ ਕਰ ਸਕਦੇ ਹੋ। ਨਿੱਗਰ ਜਰਸੀ ਕਹਿ ਸਕਦੇ ਆ, ਕੋਈ ਐ ਮਾੜੀ ਮੋਟੀ ਜੀ ਮੰਨ ਕੇ ਨਾ ਆਵੇ, ਪੂਰੀ ਵਜਨ ਵਜੂਦ ਵਾਲੀ ਜਰਸੀ ਆ ਹਨਾ।
ਬਾਈ ਵਾਰ-ਵਾਰ ਕਹਿਣਾ ਮੈਂ, ਥਣਾਂ ਦੀ ਭਾਰ ਪਿੱਛੇ ਦੀ ਠੰਡੀ ਸੀਲ ਦੀ ਆਪਣੀ ਸਾਰਿਆਂ ਦੀ ਗਾਰੰਟੀ ਆ। ਦੁੱਧ ਅਗਲਾ ਆਪਦੀ ਸਮਝ ਨਾਲ ਲਵੇ ਬਾਈ, ਜਿੰਨਾ ਮਾਲਕਾਂ ਨੇ ਦੱਸਿਆ ਹੁੰਦਾ। ਮੇਰੀ ਆਦਤ ਆ, ਮੈਂ 2-4 ਕਿਲੋ ਘੱਟ ਹੀ ਦੱਸਦਾ ਬਾਈ।
ਠੀਕ ਆ।
ਹਾਂਜੀ ਬਾਈ।
ਨਗ ਨੰਬਰ ਆ ਗਿਆ 4 ਬਈ ਹਨਾ।
4 ਨੰਬਰ ਤੇ ਆ ਗਈ ਐਰ ਸ਼ਹਿਰ ਬੜਾ
ਆਇਰ ਸ਼ਹਿਰ ਮਿਲਦੀ ਨਹੀਂ ਜਿਹੜੀ ਬ੍ਰਾਂਡ ਹੈ ਅੱਜ ਕੱਲ ਦਾ, ਹੁਣ ਤਾਂ ਸੀਮਨ ਵੀ ਇਹਦਾ ਮੁਸ਼ਕਲ ਹੋਇਆ ਪਿਆ ਅੱਜ ਕੱਲ।
ਪੂਰਾ ਟੌਪ ਦਾ ਬਾਈ। 19 ਕਿਲੋ ਤੇ ਬੰਦਾ ਸੌਹਾਂ ਖਾਂਦਾ ਸੀ, ਠੀਕ ਆ ਵੀ 19 ਕਿਲੋ ਨਾਰਮਲ ਸੇਵਾ ਤੇ ਅਸੀਂ ਚੋਇਆ ਵਾ। ਕਹਿੰਦਾ ਭਲਾ ਗਾਰੰਟੀ ਦੇ ਦੀ, ਪਰ ਆਪਣੀ ਆਦਤ ਆਪਾਂ ਗਾਰੰਟੀ ਦਿੰਦੇ ਨਹੀਂ, ਸਾਰੀਆਂ ਚੀਜ਼ਾਂ ਬਰਾੜਾ ਤੈਨੂੰ ਵੀ ਪਤਾ। ਦੂਜਾ ਸੂਆ ਰੀ ਨਾਲ ਦਿਨ ਲਊਗੀ, 4 ਲੈ ਜੇ ਜਾਂ 5 ਲੈ ਜੇ।
ਅੱਛਾ ਠੀਕ ਆ।
ਹਾਂ
ਮੈਂ ਕਿਹਾ ਤਿਆਰੀ ਬਾਹਲੀ ਚੰਗੀ ਆ ਹਨਾ।
ਤੇ ਵੱਛੀ ਸਾਰ ਕੋਈ ਚੰਗੀ, ਕਿਸੇ ਪਾਸਿਓਂ ਨਹੀਂ ਕੱਚ ਬਾਈ।
ਠੀਕ ਹੈ।
ਜਿਹਨੂੰ ਟੌਪ ਦਾ ਪੀਸ ਕਹਿ ਦਈਏ ਨਾ ਉਹ ਆ।
ਪ੍ਰਿੰਟ ਇਹ ਆਉਂਦਾ ਨਾ, ਇਹ ਪ੍ਰਿੰਟ ਮਿਲਦਾ ਹੀ ਨਹੀਂ ਯਾਰ, ਇਹ ਮੰਨ ਲਾ ਬਰਾਊਨ ਡੱਬ ਕਿਤੇ ਹੀ ਮਿਲਦਾ।
ਹਾਂ
ਥਣ ਭਾਂਡਾ ਚੈੱਕ ਕਰੋ ਵੀਰੇ, ਪੂਰਾ ਸਾਫ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਸਹੀ ਗੱਲ ਆ ਬਾਈ।
ਮੈਂ ਕਿਹਾ ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ ਹਨਾ।
ਬਾਈ ਖਰਗੋਸ਼ ਵਾਂਗੂ ਕੰਨ ਵੇਖ, ਤਾਂ ਉਹਨੂੰ ਚੱਕ ਕੇ ਹੀ ਹਟਦੀ ਆ ਕਰਮ ਵਾਲੀ।
ਕੱਢਦੀ ਆ ਨੁਕਰੀ ਘੋੜੀ ਵਾਂਗੂ ਹੈ।
ਹਾਂ
ਬਾਕੀ ਬਰੀਡ ਕੁਆਲਿਟੀ ਹਨਾ ਪੂਰੀ ਚੰਗੀ ਹੈ ਇਹਦੀ। ਬਾਕੀ ਥਣ ਭਾਂਡਾ ਤੁਸੀਂ ਚੈੱਕ ਵੀ ਕਰ ਸਕਦੇ ਆ, ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ ਆ। ਤੇ ਇਹਦੀ ਕੀਮਤ ਬਾਈ?
ਬਾਈ ਮੁੱਲ ਕਰਾਉਣ ਨੂੰ 75 ਕਰਾ ਲਾ, 70 ਕਰਾ ਲਾ, ਜਿਹਦਾ ਭੰਨ ਤੋੜ ਕਰਨੀ ਆ ਮਾਨਤਾਨ 70 ਜੋ ਕਰੂੰਗਾ, ਤਰਦਾ 67 ਲੈਣਾ ਬਸ।
ਹੋ ਜੂ, ਲੈਣਾ ਹੀ ਆ ਜਿਹੜਾ, ਫਿਕਸ ਹੀ ਰਹਿਣਗੇ ਡਿਮਾਂਡ।
100 ਰੁਪਿਆ ਛੋੜ, 100 ਰੁਪਿਆ ਛੋੜ ਕਰਨੀ ਬਾਈ, ਫੈਕਸੀ ਮੁੱਲ ਆ।
ਠੀਕ ਆ।
ਹਾਂ
ਤੇ ਨਗ ਨੰਬਰ ਆ ਗਿਆ ਬਾਈ ਆਪਣਾ 5 ਜੀ।
5 ਆ ਗਿਆ ਬਾਈ।
ਇਹਦਾ ਸੂਆ ਕਿੰਨਵਾਂ ਜੀ?
ਬਾਈ ਦੂਜੇ ਸੂਏ ਸੂੰਦੀ ਆ, ਦਿਨ ਲੈ ਜੇ, 3 ਲੈ ਜੇ, 4 ਲੈ ਜੇ, ਬਸ ਇੰਨੇ ਕੀ ਲਊਗੀ ਬਾਈ।
ਕਿੰਨਾ ਸਮਾਂ ਕੱਢਦੀ ਆ ਜੀ? ਥਣ ਮੋਟਾ ਲੱਗਿਆ ਵਾ ਹਨਾ।
17-18 ਕਿਲੋ ਦੁੱਧ ਦੱਸਿਆ ਬਾਈ ਅਗਲੇ ਨੇ।
ਠੀਕ ਆ।
ਭੈਣ ਭਰਾ ਆਪਦੀ ਸਮਝ ਨਾਲ ਲੈਣ ਬਾਈ।
ਠੀਕ ਆ।
ਥਣਾਂ ਦੀ ਭਾਰ ਪਿੱਛੇ ਉਹ ਚ ਸਰਾਖ ਹੀ ਆਣੀ ਬਾਈ।
ਠੀਕ ਆ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਵੱਡੇ ਭਾਈ।
ਫੁੱਲ ਗਾਰੰਟੀ ਆ।
ਫੁੱਲ ਬਾਈ, ਫੁੱਲ।
ਕਿੰਨਾ ਕੱਢ ਜੂ ਦੁੱਧ?
ਚਾਹੀਦਾ ਯਾਰ ਕਿ 20 ਕੱਢ ਜੇ, 19 ਕੱਢ ਜੇ, ਆਰਾਮ ਨਾਲ ਬਾਈ।
ਬਾਕੀ ਸੇਵਾ ਦਾ।
ਬਾਕੀ ਸੇਵਾ ਦਾ, ਜੇ ਪਾਉਣੀ ਕੱਲੀ ਤੂੜੀ ਆ ਫਿਰ ਤਾਂ ਬਾਈ 10 ਵੀ ਨਹੀਂ ਦੇਣਾ।
ਠੀਕ ਆ ਜੀ।
ਹਾਂ।
ਬਾਕੀ ਸੋਹਣਾ ਹਵਾਨਾ, ਫਿਟਨੈਸ ਵਾਲਾ। ਇਹ ਗਰਮੀਆਂ ਦੇ ਤੋਹਫੇ ਹੀ ਆ ਗਏ ਹਨਾ ਬਾਈ?
ਬਸ ਗਰਮੀਆਂ ਸ਼ੁਰੂ ਆ ਬਾਈ।
ਗਰਮੀਆਂ ਦੇ ਤੋਹਫੇ ਹੀ ਆ ਗਏ। ਗਰਮੀਆਂ
ਆਪਣੇ ਮੁੱਲ ਤਾਂ ਉਹੀ ਹੁੰਦੇ ਆ, ਨੇੜੇ ਤੇੜੇ ਦੇ ਜਿੰਨੇ ਵਪਾਰੀ ਵੇਚਣ ਵਾਲੇ ਆ ਸਭ ਲੈ ਜਾਂਦੇ ਆ ਇੱਥੋਂ।
ਅੱਛਾ।
ਹਾਂ ਬਾਈ।
ਜਿਹੜੇ ਨੇੜੇ ਤੇੜੇ ਦੇ ਹੈ।
ਹਾਂ ਹਾਂ ਬਾਈ।
ਵੇਚਣ ਵਾਸਤੇ ਤਾਂ ਇੱਥੋਂ ਲੈ ਜਾਂਦੇ।
ਹਾਂ, ਬਾ ਕੱਲਾ ਕੱਲਾ ਢੁੱਡੀ ਢਾਡੀ ਗਾਣਾ ਨਹੀਂ ਆਪਣੇ ਕੋਲੇ ਕੋਈ ਆਉਂਦਾ।
ਠੀਕ ਆ।
ਉਹ ਪਿੰਡਾਂ 'ਚੋਂ ਲੈਂਦਾ ਮੁੰਡਾ ਮਾਲ।
ਠੀਕ ਆ ਜੀ।
ਹਾਂ।
ਠੀਕ ਆ, ਜਾਣੀ ਨੇੜੇ ਤੇੜੇ ਦੇ ਜਿਹੜੇ ਵੇਚਦੇ ਆ ਸਭ ਇੱਕ ਇੱਕ ਦੋ ਦੋ ਨਗ
ਸਾਰੇ ਲੈ ਜਾਂਦੇ ਬਾਈ, ਸਾਰੇ।
ਠੀਕ ਆ ਬਾਈ, ਬਾਕੀ ਚਾਰ ਪੈਸੇ ਛੱਡ ਕੇ ਦੇ ਦੇਈਦੇ ਆ।
ਹਾਂ ਬਾਈ, ਤਾਂ ਹੀ ਆਉਂਦਾ ਅਗਲਾ ਮੁੜ ਮੁੜ ਕੇ ਹਨਾ।
ਠੀਕ ਆ।
ਆਪਣਾ ਨਫਾ ਬਾਈ ਜਿਹੜੀ ਮਰਜ਼ੀ ਪੁੱਛ ਲਈ, ਨੇੜੇ ਤੇੜੇ 2000 2500 ਨਾਲ ਸਵਰ ਆ।
ਜਾਇਜ਼ ਹੀ ਲਈਦਾ।
ਹਾਂ।
ਫਿਰ ਕਮਾਈ ਤਾਂ ਕਰਨੀ ਆ।
ਇਹ ਤਾਂ ਹੈ ਬਾਈ, ਜੇ ਆਪਾਂ ਦੁੱਧ ਧੋਤੇ ਵੀ ਕਹੇ ਨਹੀਂ ਇੰਨਾ ਵੀ ਜੇ ਲਿਆ ਕੇ ਉਵੇਂ ਹੀ ਫੜਾਈ ਜਾਂਦੇ ਆ, ਨਫਾ ਤਾਂ ਹਰੇਕ ਹੀ ਲੈਂਦਾ।
ਸਾਵਿਆਂ 'ਚ ਹੀ ਫੜਾਈ ਜਾਂਦੇ।
ਹਾਂਜੀ ਬਾਈ।
ਕੰਮ ਨਫੇ ਨੂੰ ਹੀ ਕਰਦੇ ਆ।
ਸਹੀ ਗੱਲ ਆ ਬਾਈ।
ਐਵੇਂ ਆਪਾਂ ਹਨਾ ਗੱਪ ਮਾਰ ਦਈਏ ਬਈ ਜਿੰਨੇ ਦੀ ਲਈ ਓਨੇ ਦੀ ਦੇ।
ਨਹੀਂ, ਉਹ ਤਾਂ ਬਾਈ ਕੌਣ ਕਰਦਾ, ਤੈਨੂੰ ਵੀ ਜਵਾਕ ਤਾਂ ਹਰੇਕ ਨੇ ਪਾਲਣੇ। ਹਾਂ।
ਜਾਇਜ਼ ਡਿਮਾਂਡ ਇਹਦੀ 5 ਨੰਬਰ ਦੀ।
ਬਸ 67 ਦੀ।
ਠੀਕ ਆ।
ਹਾਂ।
ਤੇ ਨਗ ਨੰਬਰ ਆ ਗਿਆ ਬਾਈ 6।
6 ਨੰਬਰ ਬਾਈ, ਦੂਜਾ ਸੂਆ ਸੂੰਦੀ ਆ।
ਠੀਕ ਆ।
ਇਹਦਾ ਪੂਰਾ ਹਫਤਾ ਪਿਆ ਬਰਾੜਾ।
ਹਜੇ ਖੁੱਲਾ ਹੀ ਲੈ ਜੂ।
ਪੂਰਾ ਟਾਈਮ ਪਿਆ ਬਾਈ ਹਜੇ, ਪਰ ਬਣੂਗੀ ਬਹੁਤ ਵੱਛੀ, ਥੱਲੋਂ ਸਾਫ਼ ਬਹੁਤ ਆ।
ਫਿਰ ਅੱਧ ਚ ਹੀ ਫਿਰਦੀ ਆ।
ਭਾਅ ਵੀ ਬਹੁਤ ਲੋਟ ਆ ਬਾਈ, ਆਫਰ ਹੀ ਆ ਇਹਦਾ।
ਫਿਰ ਮਿਲ ਵੀ 10 15,000 ਸਸਤੀ ਜਾਣੀ।
ਮੈਂ ਕਿਹਾ ਤੂੰ ਜਿਹੜਾ ਇਹ ਪਹਿਲਾ ਵੀਡੀਓ ਚੱਕੂ, ਪਹਿਲਾ ਫੋਨ ਇਹਦਾ ਹੀ ਆਉਣਾ।
ਅੱਛਾ।
ਹਾਂ।
ਇਹੀ ਮੰਗਣੀ ਆ।
ਇਹੀ ਮੰਗਣੀ ਆ ਹਰੇਕ ਨੇ।
ਇੰਨਾ ਛੋਟਾ ਮੁੱਲ ਕਰ ਦੇਣਾ।
ਮੈਂ ਜਮਾਂ ਜਾਇਜ਼ ਭਾਅ ਦੀ ਆ ਬਾਈ।
ਠੀਕ ਆ। ਥਣਾਂ ਦੀ ਫੁੱਲ ਗਾਰੰਟੀ?
ਫੁੱਲ ਗਾਰੰਟੀ ਬਾਈ, ਫੁੱਲ।
ਠੀਕ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਚੰਗੀ ਹੈ ਨਾ, ਹੈ ਕੱਚੀ ਆ ਪਰ ਚੰਗੀ ਆ। ਰੋਕ ਲਈ ਮਾੜੀ ਜੀ, ਥਣ ਚੈੱਕ ਕਰਾ ਦੇ ਕਿ ਥਣ ਬੜਾ ਚੰਗਾ ਲੱਗਿਆ ਵਾ।
ਹੋਰ ਕਿਸੇ ਕੋਲੇ ਹੁੰਦੀ ਬਾਈ ਪਹਿਲਣ ਕਹਿ ਕੇ ਦੇਣੀ ਸੀ, ਪਰ ਹੈ ਰੀਜਨਲ, ਦੂਜਾ ਸੂਆ।
ਪਹਿਲਣ ਵਾਲਾ ਹੀ ਆ ਇਹਦਾ।
ਪਹਿਲਣ ਵਾਲਾ ਹੀ ਆ ਬਾਈ।
ਹੈ ਦੂਜੇ ਸੂਏ ਓਰੀਜਨਲ।
ਹਾਂਜੀ ਬਾਈ।
ਠੀਕ ਆ। ਕੱਚੀ ਕੱਚੀ ਆ, ਮੰਨ ਲਾ 10 ਦਿਨ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ ਹਨਾ, ਚਾਰ ਪੈਸੇ ਦੇਣ ਵਾਲੀ ਆ।
ਬਾਈ ਜਿਹੜੇ 10,000 ਨਫਾ ਲੈਂਦੇ ਆ ਨਾ, ਉਹ ਅੱਖਾਂ ਮੀਚ ਕੇ ਇਹਨੂੰ ਲੈ ਜਾਣ।
ਠੀਕ ਆ।
10,000 ਦੇ ਕੇ ਜਾਊ।
ਠੀਕ ਆ।
ਹਾਂ।
ਜਾਇਜ਼ ਡਿਮਾਂਡ ਇਹਦੀ?
ਬਾਹਲੀ ਨਹੀਂ, ਕੋਈ ਬਾਹਲੀ ਨਹੀਂ, 48 ਦੀ।
ਮਾਣ ਤਾਣ ਕਿੰਨਾ 48?
47 ਦੀ।
47 ਦੀ ਜਾਣ ਦੇ।
ਜਾਣ ਦੇ ਬਸ, 47 ਤੋਂ ਘੱਟ ਨਾ ਹੁਣ ਕੋਈ ਫੋਨ ਲਾਵੇ ਬਾਈ।
ਠੀਕ ਆ, 47,000 ਲੈਣਾ ਹੀ ਆ।
ਬਸ ਫਿਕਸ ਆ ਬਾਈ।
ਠੀਕ ਆ। 6 ਨਗ ਹੋ ਗਏ ਬਾਈ, 7 ਨੰਬਰ ਨਗ।
ਦੂਜਾ ਸੂਆ ਸੂੰਦੀ ਆ ਬਾਈ।
ਹਾਂਜੀ।
ਜਮਾਂ ਤਿਆਰ ਆ, ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ।
ਠੀਕ ਆ, ਡਾਲਿਆਂ ਤੇ ਹੀ ਆ।
ਜਮਾਂ ਡਾਲਿਆਂ ਦੇ ਆ ਬਾਈ। ਇਹਦਾ 21 ਕਿਲੋ ਅਗਲੇ ਨੇ ਦੁੱਧ ਕਿਹਾ, ਆਪਾਂ 19 ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ।
ਇਹ ਤਾਂ ਕ੍ਰੋਸ ਜਾਂ ਅੰਗ ਆ ਗਿਆ ਬਾਈ?
ਹਾਂ ਬਾਈ, ਕ੍ਰੋਸ ਚ।
ਇਹ ਸਾਹੀਵਾਲ ਨਾਲ ਟੱਚ ਆ ਗਿਆ ਹਨਾ?
ਹਾਂਜੀ ਬਾਈ, ਹਾਂਜੀ।
ਠੰਡੀ ਆ ਬਾਈ, ਲੱਤ ਛਾੜ ਵਾਲੀ ਤਾਂ ਹੈ?
ਗਾਰੰਟੀ ਹੋਊਗੀ ਬਈ, ਦੁੱਗਣੀ ਸਾਈ ਮੋੜ ਦਾਂਗੇ ਜੇ ਲੱਤ ਚੱਕ ਜੇ ਵਹਿੜ।
ਜੇ ਲੱਤ ਚੱਕ।
ਹਾਂ।
ਠੀਕ ਆ ਬਾਈ।
ਜੇ ਆਨਲਾਈਨ ਵੀ ਕਿਸੇ ਨੇ ਮੰਗਾਉਣੀ ਆ, ਉੱਤਰਦੀ ਪਾਸ ਕਰ ਲਿਆ ਅਗਲਾ ਹੀ।
ਗੱਡੀ 'ਚ ਉੱਤਰਦੀ ਪਾਸ ਕਰ ਲਵੇ।
ਹਾਂਜੀ ਬਾਈ।
ਠੀਕ ਆ।
ਤਿਆਰ ਹੀ ਆ ਬਸ, ਬਾਹਲੇ ਦਿਨ ਨਹੀਂ ਲੈਂਦੀ, ਇੱਕ ਅੱਧਾ ਦਿਨ ਹੀ ਲਊਗੀ ਵੀਰੇ, ਡਾਲਿਆਂ ਤੇ ਹੀ ਆ ਕੰਮ।
ਮਸਾਂ ਲਊਗੀ ਬਾਈ, ਪਹਿਲੀ ਗੱਲ ਤਾਂ ਹੋ ਸਕਦਾ ਰਾਤ ਨੂੰ ਸੂ ਪਏ ਵਹਿੜ ਅੱਜ।
ਸਹੀ ਗੱਲ ਆ। ਬਾਕੀ ਇਹ ਦੋ ਬਰੀਡਾਂ ਜਾਂ ਮੈਕਸ ਆ ਗਈਆਂ, ਦੁੱਧ ਦਾ ਜਮਾ ਹੀ ਸੰਘਣਾ ਹੋ ਜਾਣਾ ਹਨਾ।
ਬਾਈ 6 ਫੈਟ ਦੀ ਗਾਰੰਟੀ ਵਾਲੇ ਕੰਮ ਹੀ ਆ, ਸਾਰੀਆਂ ਹੀ 6 ਫੈਟ ਵਾਲੀਆਂ ਅੱਜ।
6 ਫੈਟ ਵਾਲਾ ਹੀ ਆ ਕੰਮ ਆ, ਸਹੀ ਗੱਲ। ਮੱਝਾਂ ਵਰਗਾ ਲੱਗਿਆ ਥਣ ਤੇ ਮੱਝਾਂ ਵਰਗਾ ਹੀ ਪਿਆ ਦੇਣਾ ਇਹਨੇ ਦੁੱਧ ਹਨਾ, ਚੰਗੀ ਫੈਟ ਵਾਲਾ।
ਹਾਂਜੀ ਬਾਈ।
ਤੇ ਇਹਦੀ ਜਾਇਜ਼ ਜੀ ਡਿਮਾਂਡ?
ਬਾ ਹਾਂ ਨਾ ਵੀਰੇ, ਭੰਨ ਤੋੜ ਕਰਨੀ ਆ ਤਾਂ 70 75 ਆ, 65 ਤਰਦਾ ਲੈਣਾ।
Fix demand.
ਬਾਈ ਆਈ ਗਈ ਵੀ ਦੱਸ ਦਿੰਨੇ ਆ, ਕੋਈ ਡਰ ਨਹੀਂ। 2500 ਨਫਾ ਲੈਣਾ, 62,500 ਚ ਵਹਿੜ ਘਰੇ ਆਈ ਆ।
ਅੱਛਾ, ਘਰੇ ਉਤਰੀ ਆ, ਦੇਣੀ 65 ਦੀ ਆ।
ਹਾਂ, ਦੇਣੀ 65 ਦੀ ਆ, ਇਹ ਤੋਂ ਬਾਅਦ ਹਾਂ ਘੱਟ ਵਾਲਾ ਫੋਨ।
ਹੁਣ ਇਹ ਚ ਭੰਨ ਤੋੜ ਨਾ ਕਰੇ ਕੋਈ।
ਆਪਾਂ ਵਾਰ-ਵਾਰ ਇਹੀ ਗੱਲ ਕਹਿੰਦੇ ਆ ਬਾਈ।
ਠੀਕ ਆ ਜੀ।
ਹਾਂ,
ਤੇ 8 ਨੰਬਰ ਨਗ ਬਾਈ।
ਦੂਜਾ ਸੂਆ, ਬੰਦੇ ਦਾ ਨੰਬਰ ਐਡਰੈਸ ਬਾਈ ਇਹਦਾ ਪਹਿਲਾਂ ਲੈ ਲਿਆ ਅਗਲਾ, ਮੇਰੇ ਨਾਲ ਗੱਲ ਨਾ ਕਰੇ, ਸਿੱਧੀ ਅਗਲੇ ਨਾਲ ਕਰ ਲੇ।
ਹਾਂਜੀ। ਠੀਕ ਆ,
23 ਕਿਲੋ ਪਲੂਨ ਦਾ ਦੁੱਧ ਚੋਇਆ ਵਾ।
ਠੀਕ ਆ ਜੀ।
ਬਾਕੀ ਭੈਣ ਭਰਾ ਦੀ ਸਮਝ ਨਾਲ ਲੈਣਾ, ਉਹਨਾਂ ਦੀ ਸੇਵਾ ਹਨਾ। ਦਿਨ ਇਹ ਲੈ ਜੇ, 4 ਲੈ ਜੇ ਜਾਂ 5 ਲੈ ਜੇ।
ਠੀਕ ਆ, ਇਹ ਕੱਟੂਗੀ ਦਿਨ ਹਨਾ।
ਹਾਂਜੀ ਬਾਈ। ਹਾਂਜੀ ਬਾਈ, ਕ੍ਰੋਸ ਬਾਈ, ਪਿਓਰ ਕ੍ਰੋਸ, ਸਾਰੀਆਂ ਨਾਲੋਂ ਉੱਚੀ ਆ ਬਾਈ ਕੱਦ 'ਚ।
ਇਹ ਵੀ ਟੱਚ ਕ੍ਰੋਸ ਦਾ ਹੀ ਆ ਗਿਆ ਬਾਈ। ਕੱਦ ਚ ਚੰਗੀ ਆ ਹਨਾ ਸਾਰੀਆਂ ਨਾਲੋਂ, ਬਾਕੀ ਬੇਲ ਵੀ ਚੰਗੀ ਆ।
ਹਾਂ, ਲੈਂਥ ਵੀ ਬਹੁਤ ਆ ਬਾਈ, ਵਜਨ ਵੀ ਪੂਰਾ ਵਹਿੜ ਦਾ।
ਦਿਨ ਕਾ ਜ਼ਰੂਰ ਕੱਢਦੀ ਆ ਹਜੇ।
ਹਾਂਜੀ ਬਾਈ,
ਠੀਕ ਆ। ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਕੱਟ ਵਾਲਾ ਹਵਾਨਾ, ਤਿਆਰੀ ਚੰਗੀ ਕਰਦੀ ਆਉਂਦੀ ਆ ਹਨਾ ਬਾਈ।
ਬਹੁਤ ਬਣੂਗੀ ਬਾਈ, ਬਹੁਤ ਬਣੂਗੀ ਵਹਿੜ ਇਹ।
ਮੋੜ ਲਈ। ਬਾਕੀ ਜਿੱਦੇ ਤਿਆਰ ਹੋ ਗਈ ਉਹਦੇ ਗੱਲਬਾਤ ਹਨਾ ਇਹਦੀ ਉਹ ਹੋਰ ਹੀ ਹੋਣੀ ਆ, ਅੱਜ ਹੀ ਆ।
ਬਾਈ। ਮੁੱਲ ਵੀ 10,000 ਵੱਧ ਜਾਣਾ ਜਦੇ ਸੂਪੀ।
ਇਹ ਤਾਂ ਗੱਲ ਹੈਗੀ ਆ।
ਹਾਂ, ਬਹੁਤ ਆਫਰ ਹੀ ਇਹਦੀ ਆ ਬਾਈ ਅੱਜ 65 ਹੀ।
ਅੱਜ ਫਿਰ ਭਾਅ ਚ ਦੇ ਦੇਣੀ ਆ। ਕਿੰਨਾ ਜੀ? 65 ਹੀ ਇਹਦਾ ਅੱਜ, ਕੱਚੀ ਕੱਚੀ ਦਾ।
ਹਾਂ, ਬਸ ਕੱਚੀ ਕੱਚੀ ਦਾ 65 ਹੀ ਆ ਬਾਈ।
ਤੇ ਜੋੜੇ ਤੇ ਕੀ?
ਮੁੱਲ 75 ਆ ਬਾਈ, ਮੁੱਲ ਨਾ ਕੋਈ ਸਮਝ ਲੈ ਮੁੱਲ ਮੈਂ 65 ਕੀਤਾ। ਇਹ ਵਾਰ-ਵਾਰ ਮੈਂ ਕਹੀ ਜਾਂਦਾ ਵੀ ਲੈਣ ਵਾਲੇ ਪੈਸੇ ਦੱਸੇ ਆ।
ਠੀਕ ਆ।
ਹਾਂ
ਤੇ ਜੋੜੇ ਤੇ ਆਫਰ?
ਯਾਰ ਬਾਈ, ਬਰਾੜਾ ਨਹੀਂ ਹੋਣਾ, ਪਰ ਘਰ ਨੂੰ ਆਪਾਂ ਮਾਨਦਾਨ ਜ਼ਰੂਰ ਕਰ ਦਾਂਗੇ ਜੇ ਆ ਕੋਈ ਜੋੜਾ ਲੈਂਦਾ 63 63 ਦਾ।
ਕਰਦੇ ਥੋੜਾ ਘਣਾ ਕਰਦੇ ਜੋੜੇ ਤੇ ਆਫਰ। ਠੀਕ ਆ, ਠੀਕ ਆ, 63 63 ਦਾ ਦੇ ਦਾਂਗੇ।
ਹਾਂ ਹਾਂ, ਉਹ ਵੀ ਮੈਂ ਤੈਨੂੰ ਦੱਸੀ ਜਾਂਦਾ ਵੀ ਅੱਜ ਵਿਆਹ, ਰਿਸ਼ਤੇਦਾਰੀ 'ਚ ਵਿਆਹ ਜਾਣ ਮਾਰੇ ਨੇ ਆਪਾਂ ਮੁੱਲ ਹੀ ਉਹ ਕਰਦੇ।
ਠੀਕ ਆ, ਲੈਣੇ ਹੀ ਆ ਜਿਹੜੇ ਰੁਪਈਏ ਹੈ।
ਹਾਂ ਬਸ।
ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।